ਚੈਨਲ e-Mission ਦੀ ਖਾਸ ਮੁਲਾਕਾਤ ਪ੍ਰੋਗਰਾਮ ਦੇ ਵਿੱਚ ਅੱਜ ਸਾਡੇ ਨਾਲ ਜੁੜੇ ਨੇ ਬੀਬੀ Manju Qureshi, ਜਿਹੜੇ ਕਿ ਉੱਘੇ ਮਹਿਲਾ ਮੁਸਲਮ ਆਗੂ ਨੇ, ਸਮਾਜ ਸੇਵੀ ਨੇ ਤੇ ਰਾਜਸੀ ਖੇਤਰ ਦੇ ਵਿੱਚ ਵੀ ਇਹਨਾਂ ਦਾ ਇੱਕ ਵੱਡਾ ਨਾਂ ਹੈ, ਇੱਕ ਵੱਡੇ ਬੁਲਾਰੇ ਵੀ ਨੇ। ਜਦੋਂ ਇਹ ਮੰਚ ਉੱਤੇ ਕੋਈ ਆਪਣੀ ਗੱਲ ਰੱਖਦੇ ਹੈ ਤਾਂ ਸਰੋਤਿਆਂ ਦੇ ਕੰਨ ਫਿਰ ਉਸ ਮੰਚ ਵੱਲ ਹੀ ਹੁੰਦੇ ਨੇ। ਸੋ ਸਭ ਤੋਂ ਪਹਿਲਾਂ ਚੈਨਲ e-Mission Punjabi ਵੱਲੋਂ ਬੀਬੀ ਕੁਰੈਸ਼ੀ ਜੀ ਤੁਹਾਡਾ welcome, ਸਵਾਗਤ।
ਧੰਨਵਾਦ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਬੀਬੀ Manju Qureshi ਜੀ, ਜਿਵੇਂ ਕਿ ਮੈਂ ਤੁਹਾਡਾ ਜ਼ਿਕਰ ਕੀਤਾ ਹੈ ਕਿ ਤੁਸੀਂ ਇੱਕ ਸਮਾਜ ਸੇਵੀ ਹੋ, ਵੱਡੇ ਬੁਲਾਰੇ ਹੋ ਤੇ ਨਾਲ ਸਿਆਸੀ ਖੇਤਰ ਦੇ ਵਿੱਚ ਵੀ ਤੁਹਾਡੀ ਚੰਗੀ ਪਕੜ ਹੈ। ਪਿਛਲੇ ਸਮੇਂ ਤੁਸੀਂ ਥੋੜ੍ਹਾ ਸਮਾਂ ਭਾਜਪਾ ਦੇ ਵਿੱਚ ਵੀ ਚਲੇ ਗਏ, ਉੱਦਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇੱਕ ਵਾਹਦ ਆਗੂ ਵਜੋਂ ਤੁਹਾਡਾ ਵਿਚਰਨ ਹੈ। ਖੈਰ, ਆਪਾਂ ਧਾਰਮਿਕ ਐਂਗਲ ਉੱਤੇ ਅੱਜ ਗੱਲ ਕਰਦੇ ਹਾਂ, ਕਿਉਂਕਿ ਇੰਨੀ ਦਿਨੀ ਹਿੰਦੁਸਤਾਨ ਦੇ ਵਿੱਚ ਧਾਰਮਿਕ ਖੇਤਰ ਦੀਆਂ ਜਿਹੜੀਆਂ ਗਤੀਵਿਧੀਆਂ ਨੇ ਉਹ ਵੱਡੇ ਪੱਧਰ ਉੱਤੇ ਪ੍ਰਚਾਰਿਤ ਹੋ ਰਹੀਆਂ ਨੇ। ਖਾਸ ਕਰਕੇ ਜੇਕਰ ਗੱਲ ਕਰ ਲਈਏ, Ayodhya ਵਿਖੇ ਸ੍ਰੀ ਰਾਮ ਮੰਦਿਰ ਦਾ ਇੰਨੀ ਦਿਨੀ ਉਦਘਾਟਨ ਹੈ। ਕਹਿ ਲਈਏ ਕਿ ਮੋਦੀ ਸਰਕਾਰ, ਭਾਜਪਾ ਸਰਕਾਰ ਵੱਡੇ ਪੱਧਰ ਉੱਤੇ ਇਸ ਮਾਹੌਲ ਦੇ ਵਿੱਚ ਰੁਚਿਤ ਹੈ ਤੇ ਇੰਨੀ ਦਿਨੀ ਜਿਹੜੀ ਚਰਚਾ ਹੈ ਉਹ ਵੀ ਇਸ ਮਾਮਲੇ ਦੇ ਇਰਦ ਗਿਰਦ ਹੀ ਘੁੰਮਦੀ ਆਪਾਂ ਦੇਖ ਸਕਦੇ ਹਾਂ। ਤੁਹਾਡਾ ਇਸ ਮਾਮਲੇ ਨਾਲ ਜੇਕਰ ਬਤੌਰ ਬੁਲਾਰਾ, ਬਤੌਰ ਸਮਾਜ ਸੇਵੀ, ਬਤੌਰ ਮਹਿਲਾ ਮੁਸਲਮ ਆਗੂ ਵਜੋਂ ਤੁਹਾਡੇ ਤੋਂ ਇਹ ਪੁੱਛਿਆ ਜਾਵੇ ਤਾਂ ਇਹ ਸਾਰੇ ਮਾਮਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ ਜੀ?
ਹਾਂਜੀ, ਦੇਖੋ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਜਦੋਂ ਵੀ ਧਰਮ ਦੇ ਨਾਂ ਤੇ ਲੋਕ ਇਕੱਠੇ ਹੁੰਦੇ ਆ।
ਜੀ।
ਜਿਹੜੇ ਲੋਕਾਂ ਨੇ ਖਤਾ ਕੀਤੀ ਉਹਨਾਂ ਨੇ ਭੁਗਤੀ, ਚਾਹੇ ਉਹ ਕਿਸੇ ਵੀ ਧਰਮ ਦੇ ਹੋਣ।
ਹੂੰ।
ਨਜਾਇਜ਼ ਕਰਨ ਵਾਲੇ ਨੂੰ ਸਜ਼ਾ ਇਸੇ ਦੁਨੀਆ 'ਚ ਮਿਲਦੀ ਹੈ ਔਰ ਦੁਨੀਆ ਇਸ ਗੱਲ ਦੀ ਗਵਾਹ ਹੈ।
ਜੀ।
ਬਹੁਤ ਖੁਸ਼ੀ ਹੈ, ਸ਼੍ਰੀ ਰਾਮ ਸਿਰਫ ਇੱਕ ਧਰਮ ਦੇ ਨਹੀਂ, ਉਹ ਸਭ ਦੇ ਨੇ।
ਹੂੰ ਹੂੰ
ਉਹ ਮਰਿਆਦਾ ਪੁਰਸ਼ੋਤਮ ਸ਼੍ਰੀ ਰਾਮ ਨੇ।
ਹੂੰ
ਮੈਂ ਉਹਨਾਂ ਨੂੰ ਨਤਮਸਤਕ ਹੋ ਕੇ ਨਮਸਕਾਰ ਕਰਦੀ ਹਾਂ, ਕਿਉਂਕਿ ਮੈਨੂੰ ਹਰ ਜਗ੍ਹਾ ਤੇ ਰੱਬ ਇੱਕ ਹੈ, ਚਾਹੇ ਉਹ ਮੰਦਰ ਹੈ, ਉਹ ਮਸਜਿਦ ਹੈ, ਉਹ ਗੁਰਦੁਆਰਾ ਹੈ।
ਹੂੰ ਜੀ। ਹੂੰ ਹੂੰ
ਤੇ ਇਸ ਕਰਕੇ ਮੈਨੂੰ ਬਹੁਤ ਖੁਸ਼ੀ ਹੈ ਕਿ ਮੰਦਰ ਬਣ ਗਿਆ, ਉਹਦੀ ਉਸਾਰੀ ਹੋ ਗਈ। ਤੇ ਨਾਲ ਇੱਕ ਬਹੁਤ ਬੜਾ ਸ਼ਿਕਵਾ ਵੀ ਹੈ।
ਹੂੰ ਜੀ। ਹੂੰ ਅੱਛਾ ਜੀ।
ਸ਼ਿਕਵਾ ਮੈਨੂੰ ਇਹ ਹੈ ਕਿ ਉਹ ਕਿਵੇਂ ਬਣਿਆ, ਕਿਹਨਾਂ ਸਥਿਤੀਆਂ 'ਚ ਇਹ ਚੀਜ਼ ਹੋਂਦ 'ਚ ਆਈ, ਮੈਂ ਉਸ ਗੱਲ 'ਚ ਨਹੀਂ ਜਾਂਦੀ।
ਹੂੰ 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 ਹੂੰ
ਮੈਂ ਇਸ ਗੱਲ ਨੂੰ ਕਹਿਣਾ ਚਾਹੁੰਦੀ ਹਾਂ ਕਿ ਜਿਸ ਨੇ ਇਸ ਮੰਦਰ ਤੱਕ ਪਹੁੰਚਾਉਣ ਲਈ ਸਰਵੰਸੀ ਦਾਨ ਕਰਤਾ, ਕੁਛ ਛੱਡਿਆ ਹੀ ਨਹੀਂ, ਕਿ ਜਿਨ੍ਹਾਂ ਦਾ ਗੁਰੂ ਗੋਬਿੰਦ ਸਿੰਘ ਜੀ ਦਾ ਉਸ ਵਕਤ 'ਚ ਜਦੋਂ ਸ਼ਿੰਗਾਰ ਹੁੰਦਾ ਸੀ ਨਾ, ਤਾਂ ਪਤਾ ਨਹੀਂ ਕਿੰਨੀ ਤਾਦਾਦ ਦੇ ਵਿੱਚ ਉਸ ਤੇ ਉਹ ਖਰਚ ਹੁੰਦਾ ਸੀ ਕਿ ਉਹ ਇੰਨੇ ਲਾਡਲੇ ਔਰ ਇੰਨੇ ਪਿਆਰੇ ਸੀ।
ਹੂੰ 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 ਜੀ।
ਇੱਕ ਪੁੱਤ ਸੀ, ਉਹਦੇ ਵਾਸਤੇ ਕਿੰਨਾ ਕੁ ਸਮਰਪਣ ਮਾਂ-ਬਾਪ ਦੇ ਜਿਗਰੇ 'ਚ ਉਹਨਾਂ ਲਈ ਹੋਏਗਾ।
ਹੂੰ
ਛੋਟੀ ਜਿਹੀ ਉਮਰ ਦੇ ਵਿੱਚ ਪਿਤਾ ਨੂੰ ਕਿਸੇ ਵਾਸਤੇ ਕੁਰਬਾਨੀ ਦੇਣ ਲਈ ਉਹਨਾਂ ਨੇ ਭੇਜਤਾ ਹੋਵੇ, ਔਰ ਉਹ ਉਸ ਦੇ ਵਿੱਚ ਉਹਨਾਂ ਦਾ ਕੋਈ ਆਪਣਾ ਮਕਸਦ ਹੀ ਨਹੀਂ ਸੀ।
ਹੂੰ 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 ਜੀ।
ਕਿ ਇੱਕ ਤਾਂ ਹੁੰਦਾ ਨਾ ਕਿ ਕੋਈ ਸਾਡੇ ਲਈ ਕੋਈ ਰਾਜ ਚਾਹੀਦਾ ਹੈ, ਭਾਗ ਚਾਹੀਦਾ ਹੈ, ਪੈਸਾ ਚਾਹੀਦਾ, ਇਹ ਤਾਂ ਕੋਈ ਮਕਸਦ ਹੀ ਨਹੀਂ ਸੀ।
ਹੂੰ ਹੂੰ ਹੂੰ
ਉਹ ਸਰਵੰਸ ਦਾਨੀ ਨੇ ਪਿਤਾ ਦੀ ਕੁਰਬਾਨੀ ਇਸ ਲਈ ਕਿਹਾ ਕਿ ਪਿਤਾ ਜੀ, ਕੁਝ ਕਸ਼ਮੀਰੀ ਪੰਡਤ ਤੁਹਾਨੂੰ ਮਿਲਣ ਵਾਸਤੇ ਆਏ ਨੇ।
ਹੂੰ ਹੂੰ
ਤਾਂ ਉਹਨਾਂ ਨੇ ਪੁੱਛਿਆ ਕਿ ਕੀ ਚਾਹੁੰਦੇ ਹੋ ਤੁਸੀਂ? ਉਹ ਕਹਿੰਦੇ ਜੀ ਅੱਜ ਅਗਰ ਕੋਈ ਮਹਾਨ ਇਨਸਾਨ ਦੀ ਕੁਰਬਾਨੀ ਉੱਥੇ ਹੋਏਗੀ, ਗੁਰੂ ਸਾਹਿਬ ਨੇ ਕਿਹਾ, ਤਾਂ ਇਹਨਾਂ ਦੀ ਜ਼ਿੰਦਗੀ ਬਚ ਸਕਦੀ ਹੈ। ਤਾਂ ਸਾਡੇ ਬਾਲ ਅਵਸਥਾ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਕੋਲ ਜਾ ਕੇ ਪਿਤਾ ਜੀ ਨੇ ਕਿਹਾ ਕਿ ਥੋਤੋਂ ਮਹਾਨ ਕੌਣ ਹੈ?
ਹੂੰ
ਗੁਰੂ ਸਾਹਿਬ ਤੁਹਾਤੋਂ ਮਹਾਨ ਕੌਣ ਹੈ? ਤੇ ਇਸ ਤਰ੍ਹਾਂ ਦੇ ਬਚਨਾਂ ਤੋਂ ਬਾਅਦ ਗੁਰੂ ਸਾਹਿਬ ਨੇ, ਤੁਹਾਨੂੰ ਪਤਾ ਦਿੱਲੀ ਦੇ ਅੰਦਰ ਜਾ ਕੇ ਆਪਣਾ ਸੀਸ ਦਿੱਤਾ ਸਨਾਤਨ ਧਰਮ ਦੀ, ਹਿੰਦੂ ਧਰਮ ਦੀ ਰੱਖਿਆ ਦੇ ਵਾਸਤੇ।
ਹੂੰ ਹੂੰ ਹੂੰ
ਅੱਜ ਮੇਰੀ ਦਿਲੀ ਤਮੰਨਾ ਹੈ ਕਿ ਮੈਂ Manju Qureshi ਨਵਾਬ ਸ਼ੇਰ ਖਾਨ ਦੀ ਤਰ੍ਹਾਂ ਇੱਕ ਹਾਅ ਦਾ ਨਾਰਾ ਮਾਰ ਕੇ ਅਪੀਲ ਕਰਦੀ ਹਾਂ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਲੱਖਾਂ ਦੀ ਤਾਦਾਦ ਦੇ ਵਿੱਚ Ayodhya ਦੀਵੇ ਜਾ ਕੇ ਜਗਾਣੇ ਚਾਹੀਦੇ ਨੇ, ਜਗਾਓ, ਮੈਂ ਵੀ ਨਾਲ ਆ।
ਹੂੰ ਹੂੰ
ਪਰ ਪਹਿਲਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਜਿੱਥੇ ਸ਼ੀਸ਼ ਦਿੱਤਾ, ਉੱਥੇ ਕਰੋੜਾਂ ਦੀ ਗਿਣਤੀ ਦੇ ਵਿੱਚ ਜਾ ਕੇ ਦੀਵੇ ਜਗਾਓ ਕਿ ਅਗਰ ਤੁਸੀਂ ਨਾ ਹੁੰਦੇ ਤਾਂ ਅੱਜ ਅਸੀਂ ਇਹ ਦਿਨ ਨਹੀਂ ਸੀ ਦੇਖ ਸਕਦੇ।
ਹੂੰ ਹੂੰ
ਅੱਜ ਇਹ ਨਹੀਂ ਹੋਣਾ ਚਾਹੀਦਾ ਕਿ ਜਦੋਂ ਤੁਸੀਂ ਤੇਲ ਦੇ ਦੀਵੇ ਜਾ ਕੇ ਗੁਰੂ ਤੇਗ ਬਹਾਦਰ ਸਾਹਿਬ ਦੇ ਦਿੱਲੀ ਦੇ Sis Ganj ਗੁਰਦੁਆਰਾ ਸਾਹਿਬ 'ਚ ਜਗਾਓਗੇ, ਤੁਸੀਂ ਤੇਲ ਦੇ ਜਗਾਣਾ, Manju Qureshi ਆਪਣਾ ਖੂਨ ਦੇ ਕੇ ਗੁਰੂ ਸਾਹਿਬ ਨੂੰ ਸ਼ਰਧਾ ਦਾ ਅਰਪਿਤ ਕਰੇਗੀ ਕਿ ਗੁਰੂ ਤੇਗ ਬਹਾਦਰ ਸਾਹਿਬ ਤੁਹਾਡੀ ਕੁਰਬਾਨੀ ਨੂੰ ਕਦੇ ਦੁਨੀਆ 'ਚ ਨਹੀਂ ਕੋਈ ਧਰਮ ਦੇ ਲੋਕ ਭੁਲਾ ਸਕਦੇ।
ਹੂੰ
ਅਗਰ ਤੁਸੀਂ ਆਪਣਾ ਸਰੀਰ ਦੂਸਰਿਆਂ ਦੇ ਵਾਸਤੇ ਇਸ ਤਰ੍ਹਾਂ, ਮਤਲਬ ਸਰੀਰ ਸਿਰ ਧੜ ਨਾਲੋਂ ਅਲੱਗ ਕਰ ਦਿੱਤਾ ਗਿਆ ਹੋਵੇ। ਅੱਜ ਮੇਰੀ ਅਪੀਲ ਹੈ, ਮੇਰੀ ਗੁਜ਼ਾਰਿਸ਼ ਹੈ, ਬੇਨਤੀ ਹੈ ਕਿ ਮੋਦੀ ਸਾਹਿਬ ਪਹਿਲਾਂ Sis Ganj ਗੁਰਦੁਆਰਾ ਸਾਹਿਬ ਦੇ ਅੰਦਰ ਨਤਮਸਤਕ ਹੋਵੋ, ਉੱਥੇ ਕਰੋੜਾਂ ਦੀ ਗਿਣਤੀ ਦੇ ਵਿੱਚ ਦੀਏ ਜਗਾਓ, ਉਸ ਤੋਂ ਬਾਅਦ Ayodhya ਜਾਓ, ਅਸੀਂ ਤੁਹਾਡੇ ਨਾਲ ਖੜਾਂਗੇ। ਕਿਉਂਕਿ ਹਰ ਬੁੱਤ ਮੇ ਤੇਰਾ ਜਲਵਾ ਨਜ਼ਰ ਆਤਾ ਹੈ, ਕਿਆ ਕਰੇ Manju Qureshi, Manju Qureshi ਕੋ ਤਾਂ ਪੱਥਰ ਮੇ ਵੀ ਖੁਦਾ ਨਜ਼ਰ ਆਤਾ ਹੈ।
ਹੂੰ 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 Manju Qureshi ਜੀ, ਜਿਵੇਂ ਕਿ ਤੁਸੀਂ ਜ਼ਿਕਰ ਕਰ ਰਹੇ ਹੋ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕੁਰਬਾਨੀ, ਤਾਂ ਉਸ ਵੇਲੇ ਜਿਹੜੇ ਹਕੂਮਤ ਸੀਗਾ ਉਹ ਕਹਿੰਦਾ ਭਾਵ ਕਿ ਹਿੰਦੂਆਂ ਨੂੰ ਜ਼ਬਰੀ ਧਰਮ ਤਬਦੀਲੀ ਲਈ ਮੁਸਲਮਾਨ ਬਣਾਉਣ ਵੱਲ ਉਹਨਾਂ ਦਾ ਇੱਕ ਪ੍ਰੋਗਰਾਮ
ਜ਼ੁਲਮ ਕਰ ਰਹੇ ਸੀ, ਜਿਹੜੇ ਉਦੋਂ ਦੀ ਹਕੂਮਤ ਜ਼ੁਲਮ ਕਰ ਰਹੀ ਸੀ। ਜ਼ੁਲਮ ਕਰਨ ਵਾਲੇ ਦੀ ਕਦੇ ਕੋਈ ਜਾਤ ਨਹੀਂ ਹੁੰਦੀ ਭਿੰਦਰ ਸਾਹਿਬ, ਉਹ ਨਾ ਮੁਸਲਮਾਨ ਹੁੰਦਾ, ਨਾ ਹਿੰਦੂ ਹੁੰਦਾ, ਨਾ ਸਿੱਖ ਹੁੰਦਾ।
ਹੂੰ ਹੂੰ ਜੀ। ਹੂੰ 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 ਜੀ ਜੀ।
ਜ਼ੁਲਮ ਤੋਂ ਬਚਾਉਣ ਵਾਲਿਆਂ ਦੀ ਜਾਤ ਹੁੰਦੀ ਹੈ ਇਨਸਾਨੀਅਤ।
ਹੂੰ ਹੂੰ ਹੂੰ
ਜਦੋਂ ਗੁਰੂ ਸਾਹਿਬ ਨੇ ਕਿਸੇ ਦੇ ਵਾਸਤੇ ਉਹਨਾਂ ਨੇ ਕਿਸੇ ਨੂੰ ਸਮਝਿਆ ਹੁੰਦਾ ਕਿੱਸਾ, ਤਾਂ ਉਹ ਕਦੇ ਇੰਜ ਕੁਰਬਾਨੀ ਦਿੰਦੇ?
ਹੂੰ ਹੂੰ ਹੂੰ
ਅੱਜ ਮੇਰੀ ਬੇਨਤੀ ਹੈ ਉਸ ਧਰਮ ਦੇ ਮੋਢੀਆਂ ਨੂੰ ਔਰ ਲੀਡਰਾਂ ਨੂੰ ਕਿ ਤੁਸੀਂ ਵੀ ਅੱਜ ਉਹ ਆਪਣਾ ਦਿਖਾਓ ਫਰਜ਼ ਪੂਰਾ ਕਰਕੇ ਜੋ ਕਦੇ ਗੁਰੂ ਤੇਗ ਬਹਾਦਰ ਸਾਹਿਬ ਨੇ ਦੁਨੀਆ 'ਚ ਸਿਰ ਦੇ ਕੇ ਕੀਤਾ ਸੀ। ਮੈਂ ਤੁਹਾਨੂੰ ਸਿਰ ਦੇਣ ਲਈ ਨਹੀਂ ਕਹਿ ਰਹੀ, ਮੈਂ ਉਹਨਾਂ ਦਾ ਅਦਬ ਕਰਨ ਲਈ ਕਹਿ ਰਹੀ ਹਾਂ। ਪਹਿਲਾਂ ਉਹਨਾਂ ਨੂੰ ਮਨਾਓ, ਉਹਨਾਂ ਦੇ ਅੱਗੇ ਸਿਰ ਨਤਮਸਤਕ ਹੋਵੋ, ਜਾ ਕੇ ਮੱਥਾ ਟੇਕੋ ਪਹਿਲਾਂ ਦਿੱਲੀ ਦੇ Sis Ganj ਗੁਰਦੁਆਰਾ ਸਾਹਿਬ ਦੇ ਅੰਦਰ, ਫਿਰ ਉੱਥੇ ਜੇ ਲੱਖਾਂ ਦੀਵੇ Ayodhya 'ਚ ਜਗਣ ਦੇ ਤਾਂ ਕਰੋੜਾਂ ਦੀਵੇ ਉੱਥੇ ਜਗਣੇ ਚਾਹੀਦੇ ਨੇ Sis Ganj ਗੁਰਦੁਆਰਾ ਸਾਹਿਬ 'ਚ। ਫੇਰ ਜਾ ਕੇ Ayodhya 'ਚ ਦੀਵੇ ਜਗਾਇਓ ਤਾਂ ਤੁਹਾਡਾ ਰੱਬ ਖੁਸ਼ ਹੋਊਗਾ, ਕਿਉਂਕਿ ਰੱਬ ਤਾਂ ਇੱਕ ਹੈ। ਤੁਸੀਂ ਉਹਨੂੰ ਮੰਦਿਰ 'ਚ ਦੇਖੋ, ਮਸਜਿਦ ਜਾਂ ਗੁਰਦੁਆਰੇ 'ਚ ਦੇਖੋ, ਇਹ ਤੁਹਾਡੀ ਸੋਚ ਤੇ ਡਿਪੈਂਡ ਕਰਦਾ ਹੈ। ਕੋਈ ਜਲ ਕਹਿ ਰਿਹਾ ਹੈ, ਕੋਈ ਵਾਟਰ ਕਹਿ ਰਿਹਾ ਹੈ, ਕੋਈ ਪਾਣੀ ਕਹਿ ਰਿਹਾ ਹੈ, ਹੈ ਤਾਂ ਪਾਣੀ ਹੀ ਪਾਣੀ ਹੈ।
ਹੂੰ ਜੀ ਜੀ।
ਮੇਰੇ ਗੁਰੂ ਸਾਹਿਬ ਦੀ ਕੁਰਬਾਨੀ ਨੂੰ ਤੁਸੀਂ ਕਿਵੇਂ ਇਗਨੋਰ ਕਰ ਸਕਦੇ ਹੋ ਉਸ ਦਿਨ, ਜਿਨ੍ਹਾਂ ਦੇ ਕਰਕੇ ਇਹ ਸਾਰੀ ਸਥਾਪਨਾ ਹੋਈ?
ਇਗਨੋਰ ਤਾਂ ਨਹੀਂ ਕੀਤਾ ਜਾ ਰਿਹਾ, ਕਹਿਣ ਦਾ ਭਾਵ ਕਿ ਤੁਹਾਡੀ ਇੱਕ ਮੰਗ ਜ਼ਰੂਰ ਹੈ ਇਹ।
ਮੇਰੀ ਮੰਗ ਹੈ ਜੀ, ਜੇ ਨਹੀਂ ਉੱਥੇ ਜਾਂਦੇ ਤਾਂ ਸਿੱਧੇ ਤੌਰ ਤੇ ਇਗਨੋਰ ਕਰਨਾ ਹੀ ਹੈ।
ਹੂੰ ਹੂੰ ਹੂੰ
ਜੇ ਉੱਥੇ ਜਾਂਦੇ ਆ ਫਿਰ ਮੈਂ ਉਹਨਾਂ ਦੀ ਸਿਰ ਝੁਕਾ ਕੇ ਸ਼ੁਕਰਗੁਜ਼ਾਰੀ ਕਰਦੀ ਹਾਂ।
ਹਾਂ, ਇਹ ਕਹਿਣ ਦਾ ਭਾਵ ਕਿ ਜਿਹੜੀ ਤੁਸੀਂ ਡਿਮਾਂਡ ਬੜੀ ਵੱਡੀ ਹੈ ਦੇਸ਼ ਨੂੰ, ਹਕੂਮਤ ਨੂੰ ਕਰ ਰਹੇ ਹੋ ਹਨਾ, ਇੰਨੀ ਦਿਨੀ ਜਿਹੜੀ ਹਕੂਮਤ ਦਾ ਇੱਕ ਵੱਡਾ ਖਾਸਾ ਰਾਮ ਮੰਦਿਰ Ayodhya ਵੱਲ ਲੱਗਿਆ ਹੋਇਆ, ਤਾਂ ਤੁਸੀਂ ਕਿਸ ਹੈਸੀਅਤ 'ਚ ਇਹ ਡਿਮਾਂਡ ਕਰ ਰਹੇ ਹੋ?
ਮੈਂ ਅੱਲਾ ਤੋਂ ਬਾਅਦ ਉਹਨਾਂ ਅੱਗੇ। ਹਾਂਜੀ,
ਇੱਕ ਮੁਸਲਮ ਆਗੂ ਵਜੋਂ, ਸਮਾਜ ਸੇਵੀ ਵਜੋਂ, ਇੱਕ ਬੁਲਾਰਾ ਵਜੋਂ? ਥੋੜਾ ਜਿਹਾ ਕਲੀਅਰ ਹੋ ਜਾਏ ਤਾਂ।
ਮੈਂ ਇਹ ਇਸ ਕਰਕੇ ਕਰ ਰਹੀ ਹਾਂ ਕਿ ਮੈਂ ਗੁਰੂ ਗੋਬਿੰਦ ਸਿੰਘ ਜੀ ਦੀ ਧੀ ਸਮਝਦੀ ਹਾਂ ਆਪਣੇ ਆਪ ਨੂੰ।
ਹੂੰ ਜੀ।
ਨਵਾਬ ਸ਼ੇਰ ਖਾਨ ਨੇ ਹਾਅ ਦਾ ਨਾਰਾ ਮਾਰਿਆ, ਗਨੀ ਖਾਨ ਨਬੀ ਖਾਨ ਨੇ ਗੁਰੂ ਸਾਹਿਬ ਦਾ ਸਾਥ ਦਿੱਤਾ, ਪੀਰ ਬੁੱਧੂ ਸ਼ਾਹ ਨੇ ਆਪਣੇ ਬੱਚਿਆਂ ਦਾ ਖੂਨ ਲਿਜਾ ਕੇ ਕਹਿਤਾ ਕਿ ਲਓ ਬੱਚਿਆਂ ਦਾ, ਗੁਰੂ ਸਾਹਿਬ ਦਿਆਂ ਦਾ ਖੂਨ ਹੈ।
ਹੂੰ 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 ਹੂੰ
ਪੀਰ ਬੁੱਧੂ ਸ਼ਾਹ ਜੀ ਨੇ ਕਿਹਾ ਨਮਾਜ਼ ਹੀ ਅੱਜ ਮੈਂ ਇੱਧਰ ਨੂੰ ਮੂੰਹ ਕਰਕੇ ਪੜ੍ਹਨੀ ਹੈ ਜਿੱਧਰ ਗੁਰੂ ਗੋਬਿੰਦ ਸਿੰਘ ਜੀ ਪੈਦਾ ਹੋਏ ਨੇ। ਉਹਨਾਂ ਵਿੱਚੋਂ ਇੱਕ Manju Qureshi ਹੈ।
ਹੂੰ
ਅੱਜ ਮੇਰੇ ਦਿਲ ਨੇ ਆਵਾਜ਼ ਦਿੱਤੀ ਕਿ Manju Qureshi ਅੱਜ ਨਹੀਂ ਦਿਲ ਡੋਬ ਕੇ ਕਹਿੰਦਾ ਕਿ ਜਿਹਨੇ ਸਾਰਾ ਕੁਝ ਹੀ ਵਾਰਤਾ, ਅੱਜ ਪਹਿਲਾਂ ਨਤਮਸਤਕ ਹੋਣ ਦਾ ਹੱਕ ਸਭ ਦਾ, ਚਾਹੇ ਉਹ ਹਿੰਦੂ ਹੈ, ਉਹ ਸਿੱਖ ਹੈ, ਉਹ ਮੁਸਲਿਮ ਹੈ, ਉਹ ਈਸਾਈ ਹੈ, ਪਹਿਲਾਂ ਜਾ ਕੇ Sis Ganj ਗੁਰਦੁਆਰਾ ਸਾਹਿਬ 'ਚ ਸਿਰ ਝੁਕਾਓ ਤਾਂ ਆਪਣਾ ਰੱਬ ਖੁਸ਼ ਹੋਊਗਾ, ਆਪਣੇ ਹਿੰਦੁਸਤਾਨ ਨੂੰ ਹੋਰ ਤਰੱਕੀ ਮਿਲੂਗੀ, ਆਪਣੀਆਂ ਦੁਬਾਰਾ ਸਰਕਾਰਾਂ ਇੱਥੇ ਦੁਨੀਆ 'ਚ ਬਣਨਗੀਆਂ ਔਰ ਦੁਨੀਆ ਆਪਣੀ ਇਸ ਗੱਲ ਨੂੰ ਸਿਰ ਝੁਕਾ ਕੇ ਕਹੇਗੀ ਕਿ ਕਿਆ ਬਾਤ ਹੈ ਕਿ ਤੁਸੀਂ ਅੱਜ ਕਿਵੇਂ ਗੁਰੂ ਸਾਹਿਬ ਦੀ ਕੁਰਬਾਨੀ ਨੂੰ ਮਤਲਬ ਮੂਹਰੇ ਨਹੀਂ ਰੱਖ ਰਹੇ।
ਦੁਬਾਰਾ ਦੁਬਾਰਾ ਸਰਕਾਰਾਂ ਮਤਲਬ ਜੇ ਇਦਾਂ ਉਹ ਨਤਮਸਤਕ ਹੁੰਦੇ ਹੈ, ਤੁਹਾਡੇ ਕਹਿਣ ਦਾ ਭਾਵ ਕਿ ਇਦਾਂ ਦੀ ਅਸੀਸ ਤੁਹਾਡੇ ਵੱਲੋਂ ਦਿੱਤੀ ਜਾ ਰਹੀ ਹੈ ਨਾ ਦੁਬਾਰਾ ਸਰਕਾਰ?
ਨਹੀਂ? ਮੇਰੇ ਵੱਲੋਂ ਅਸੀਸ ਉਸ ਨੂੰ ਦਿੱਤੀ ਜਾਏਗੀ ਜੋ ਹਿੰਦੁਸਤਾਨ ਦਾ ਭਲਾ ਚਾਹੇਗਾ। ਗੁਰੂ ਸਾਹਿਬ ਉਸ ਦਾ ਰਾਜ ਜ਼ਰੂਰ ਸਥਾਪਿਤ ਕਰਨਗੇ। Manju Qureshi ਦੀ ਕੋਈ ਹਸਤੀ ਨਹੀਂ ਕਿ ਉਹ ਰਾਜ ਸਥਾਪਿਤ ਕਰੇ ਜਾਂ ਕਿਸੇ ਦਾ ਰਾਜ ਹਟਾ ਦੇਵੇ। ਮੇਰੀ ਤਾਂ ਇੱਕ ਅਸੀਸ ਹੈ ਕਿ ਜੋ ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲੇ, ਜੋ ਸਾਰੇ ਧਰਮਾਂ ਦਾ ਆਦਰ ਕਰੇ, ਜੋ ਹਿੰਦੁਸਤਾਨ ਦੇ ਲਈ ਅੱਛਾ ਸੋਚੇ, ਗੁਰੂ ਸਾਹਿਬ ਉਸ ਨੂੰ ਸ਼ਕਤੀ ਪ੍ਰਦਾਨ ਜ਼ਰੂਰ ਕਰੂ।
ਹਾਂ Manju Qureshi ਜੀ, ਜਿਵੇਂ ਕਿ ਧਾਰਮਿਕ ਮੁੱਦੇ ਤੇ ਆਪਾਂ ਗੱਲਬਾਤ ਕਰ ਰਹੇ ਹਾਂ, ਤੁਸੀਂ ਵੀ ਇੱਕ ਮੰਗ ਉਠਾ ਰਹੇ ਹੋ ਦੇਸ਼ ਦੀ ਹਕੂਮਤ ਪਾਸੋਂ, ਤਾਂ ਕਿਉਂਕਿ ਵੱਖ-ਵੱਖ ਧਰਮਾਂ ਦੇ ਜਿਹੜੇ ਆਗੂ ਨੇ ਉਹ ਰਾਮ ਮੰਦਿਰ Ayodhya 'ਚ ਉਦਘਾਟਨ ਵਾਲੇ ਦਿਨ ਪਹੁੰਚ ਰਹੇ ਨੇ, ਅਜਿਹੇ ਸੱਦੇ ਵੀ ਦਿੱਤੇ ਜਾ ਰਹੇ ਨੇ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ? ਕਿਉਂਕਿ ਇੱਕ ਹਿੰਦੂ ਧਰਮ ਦਾ ਤਾਂ ਇਹ ਪ੍ਰੋਗਰਾਮ ਹੀ ਹੈ ਕਹਿ ਲਈਏ ਕਿ ਧਾਰਮਿਕ ਐਂਗਲ ਤੋਂ, ਤਾਂ ਵੱਖ-ਵੱਖ ਧਰਮਾਂ ਨੂੰ ਸੱਦਿਆ ਜਾ ਰਿਹਾ ਬਤੌਰ ਸਤਿਕਾਰ ਵਜੋਂ ਜਾਂ ਜਿਵੇਂ ਵੀ ਹੈ।
ਤੁਹਾਡਾ ਇਸ ਮਾਮਲੇ ਦੇ ਵਿੱਚ ਕੁਝ ਕਹਿਣਾ ਹੋਵੇ?
ਦੇਖੋ, ਅਸਲ ਦੇ ਵਿੱਚ ਤਾਂ ਗੱਲ ਇਹ ਹੈ ਕਿ ਜਿਨ੍ਹਾਂ ਨੂੰ ਉਸ ਦਿਨ ਰਾਮ ਮਿਲਣਗੇ ਉਹ ਉਸ ਦਿਨ ਜਾਣਗੇ।
ਹੂੰ
ਅਸੀਂ ਤਾਂ ਦਿਨ ਰਾਤ ਰਾਮ ਨੂੰ ਮਿਲਦੇ ਹਾਂ। ਮੇਰੀ ਗਲੀ ਦਾ ਮੰਦਿਰ ਹੈ, ਮੈਂ ਬਚਪਨ ਤੋਂ ਉਹਦੇ 'ਚ ਦੇਖਦੀ ਹਾਂ ਰਾਮ ਵਿਰਾਜਮਾਨ ਨੇ।
ਹੂੰ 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 ਜੀ ਜੀ ਜੀ
ਮੇਰੇ ਗਲੀ ਦੇ ਗੁਰਦੁਆਰੇ 'ਚ ਗੁਰੂ ਸਾਹਿਬ ਵਿਰਾਜਮਾਨ ਨੇ, ਬਾਬਾ ਨਾਨਕ।
ਹੂੰ ਹੂੰ ਹੂੰ
ਮੇਰੀ ਗਲੀ ਦੀ ਮਸਜਿਦ 'ਚ ਅੱਲਾ ਵਿਰਾਜਮਾਨ ਹੈ।
ਹੂੰ
ਉਹ ਕਿੱਥੇ ਨਹੀਂ ਹੈ, ਮੈਨੂੰ ਉਹ ਜਗ੍ਹਾ ਦੱਸੋ।
ਹੂੰ ਜੀ ਹੂੰ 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 ਹੂੰ
ਉਹ ਤਾਂ ਹਰ ਜਗ੍ਹਾ ਤੇ ਹੈ। ਜਿਹੜੇ ਉੱਥੇ ਨਹੀਂ ਜਾਣਗੇ, ਕੀ ਉਹ ਰਾਮ ਨੂੰ ਨਹੀਂ ਮੰਨਦੇ? ਜਾਂ ਜਿਹੜੇ ਉੱਥੇ ਨਹੀਂ ਜਾਣਗੇ, ਉੱਥੇ ਕਿੰਨੇ ਹਿੰਦੂ, ਮੁਸਲਿਮ, ਸਿੱਖ, ਈਸਾਈ ਜਾਣਗੇ ਜਿਹੜੇ ਮੁਸਲਮਾਨਾਂ ਨੂੰ ਆਪਣਾ ਖੂਨ ਤੱਕ ਦਾਨ ਦੇ ਦਿੰਦੇ ਆ।
ਹੂੰ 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 ਹੂੰ
ਹਜ਼ਾਰਾਂ ਮੈਂ ਤੁਹਾਨੂੰ ਐਗਜ਼ਾਮਪਲਾਂ ਦੱਸ ਸਕਦੀ ਹਾਂ ਜਿੱਥੇ ਹਿੰਦੂਆਂ ਨੇ ਮੁਸਲਮਾਨਾਂ ਨੂੰ ਆਪਣਾ ਖੂਨ ਦੇ ਕੇ ਬਚਾ ਲਿਆ ਹੋਵੇ।
ਹੂੰ
ਮੈਂ ਹਜ਼ਾਰਾਂ ਐਗਜ਼ਾਮਪਲ ਦੱਸਦੀ ਹਾਂ ਜਿੱਥੇ ਸਿੱਖ ਜਦੋਂ ਕਿਸੇ ਭੁੱਖੇ ਦੇ ਮੂਹਰੇ ਰੋਟੀ ਲੰਗਰ ਰੱਖਦੇ ਨੇ, ਉਹਦੀ ਜਾਤ ਪੁੱਛਦੇ ਹੀ ਨਹੀਂ।
ਹੂੰ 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 ਜੀ ਜੀ
ਉਹ ਸਮਝ ਚੁੱਕੇ, ਉਹਨਾਂ ਨੇ ਐਸੇ ਗੁਰੂ ਤੋਂ ਗੁੜਤੀ ਲੈ ਲਈ, ਅੰਮ੍ਰਿਤ ਛਕ ਲਿਆ ਕਿ ਜਿਨ੍ਹਾਂ ਨੂੰ ਬਾਜਾਂ ਦੇ ਵਿੱਚ ਸਿੱਟਣ ਦੀ ਚਿੜੀਆਂ ਨੂੰ ਤਾਕਤ ਬਖਸ਼ਤੀ।
ਹੂੰ ਹੂੰ ਹੂੰ
ਅਸੀਂ ਤਾਂ ਇੱਕ ਜੋਤ ਦੇ ਵਿੱਚ ਮਤਲਬ ਕਿ ਪਲਣ ਵਾਲੇ ਲੋਕ ਆ, ਹਿੰਦੁਸਤਾਨ ਦੀ ਚੜ੍ਹਦੀ ਕਲਾ ਚਾਹਣ ਵਾਲੇ।
ਹੂੰ ਹੂੰ
ਅਸੀਂ ਤਾਂ ਦਿਲ ਤੋਂ ਦੁਆ ਦਿੰਨੇ ਆ ਕਿ ਜਿਹੜਾ ਸ਼ਾਂਤੀ ਦੀ ਗੱਲ ਕਰੇਗਾ, ਮਾਲਿਕ ਉਸ ਦੇ ਉੱਤੇ ਤੂੰ ਆਪਣਾ ਕਰਮ ਕਰੀ।
ਹੂੰ ਜੀ
ਸਰਕਾਰਾਂ ਤਾਂ ਬਹੁਤ ਛੋਟੀ ਚੀਜ਼ ਨੇ ਰੱਬ ਦੇ ਨਾਮ ਦੇ ਨੀਚੇ।
ਹੂੰ
ਧਰਮ ਦੀ ਤਾਂ ਮਾਂ ਹੈ ਦਇਆ।
ਹੂੰ ਬਿਲਕੁਲ।
ਜੇ ਤੁਹਾਡੇ ਅੰਦਰ ਦਇਆ ਹੀ ਨਹੀਂ ਤਾਂ ਤੁਸੀਂ ਧਾਰਮਿਕ ਹੀ ਨਹੀਂ ਹੈਗੇ।
ਹੂੰ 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 ਬੀਬੀ Manju Qureshi, ਜਿਵੇਂ ਕਿ ਬਾਬਰੀ ਮਸਜਿਦ ਦਾ ਇੱਕ ਵਿਵਾਦ ਪਿਛਲੇ ਸਮੇਂ ਉੱਠਿਆ ਹਨਾ, ਉਹ ਮਤਲਬ ਦੇਸ਼ ਦੀਆਂ ਉੱਚ ਅਦਾਲਤਾਂ ਦੇ ਵਿੱਚ ਵੀ ਪ੍ਰਕਿਰਿਆਵਾਂ ਦੇ ਵਿੱਚ ਰਿਹਾ, ਤਾਂ ਉਸ ਮਾਮਲੇ ਤੋਂ ਅੱਜ ਤੱਕ ਜਿਵੇਂ ਹੁਣ ਰਾਮ ਮੰਦਿਰ ਉੱਥੇ ਮੂਰਤੀ ਸਥਾਪਿਤ ਹੋ ਰਹੀ ਹੈ, ਇਹ ਸਾਰੇ ਗੈਪ ਨੂੰ ਤੇ ਹੋਣ ਵਾਲੇ ਆਗਾਜ਼ ਨੂੰ, ਉਦਘਾਟਨ ਨੂੰ ਕਿਵੇਂ ਦੇਖਦੇ ਹੋ?
ਹੂੰ ਹੂੰ ਦੇਖੋ, ਗੱਲ ਇਹ ਹੈ ਕਿ ਜੇ ਇਹ ਪਹਿਲਾਂ ਰਾਮ ਮੰਦਿਰ ਸੀ,
ਹੂੰ ਜੀ
ਮੁਸਲਮਾਨਾਂ ਨੇ ਧੱਕਾ ਕੀਤਾ, ਨਾ ਤਾਂ ਜਗ੍ਹਾ ਕਿਤੇ ਗਈ ਪਰ ਨਾ ਤਾਂ ਉਹ ਇਨਸਾਨ ਬਚੇ।
ਜੀ ਹੂੰ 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 ਹੂੰ
ਜੇ ਅੱਜ ਕੋਈ ਨਜਾਇਜ਼ ਕਰਨਗੇ, ਕਿਸੇ ਦਾ ਹੱਕ ਕੋਈ ਖੋਹੇਗਾ, ਬਚਣਾ ਉਹਨਾਂ ਨੇ ਵੀ ਨਹੀਂ।
ਹੂੰ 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 ਹੂੰ
ਇਹ ਜਗ੍ਹਾ ਰਹਿ ਜਾਣਗੀਆਂ। ਨਾ ਅੱਲਾ ਖਤਮ ਹੋ ਸਕਦਾ, ਨਾ ਰਾਮ ਖਤਮ ਹੋ ਸਕਦਾ, ਨਾ ਗੁਰੂ ਸਾਹਿਬ ਖਤਮ ਹੋ ਸਕਦੇ ਨੇ।
ਹੂੰ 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 ਹੂੰ
ਘਟੀਆ ਸੋਚ ਦੇ ਘਟੀਆ, ਸੁਣੋ, ਨਹੀਂ, ਮੇਰਾ ਮੇਰਾ ਨਹੀਂ, ਮੇਰਾ ਮਤਲਬ ਇਹ ਹੈ ਕਿ ਅਗਰ ਮੁਸਲਮਾਨਾਂ ਨੇ ਗਲਤ ਕੀਤਾ ਤਾਂ ਉਹਨਾਂ ਨੂੰ ਭੁਗਤਣੀ ਪਏਗੀ, ਅਗਰ ਹਿੰਦੂਆਂ ਨੇ ਗਲਤ ਕੀਤਾ ਉਹਨਾਂ ਨੂੰ ਭੁਗਤਣੀ ਪਏਗੀ।
ਕਹਿਣ ਦਾ ਭਾਵ ਕਿ ਪਹਿਲਾਂ ਪਹਿਲਾਂ ਰਾਮ ਮੰਦਿਰ ਹੀ ਸੀ, ਤੁਹਾਡੇ ਕਹਿਣ ਦਾ ਭਾਵ ਪਹਿਲਾਂ ਰਾਮ ਮੰਦਿਰ ਹੀ ਸੀ, ਉਸ ਤੋਂ ਬਾਅਦ ਮੁਸਲਮਾਨ ਵੱਲੋਂ। ਹਾਂਜੀ। ਹੂੰ ਹਾਂ ਜੀ ਹਾਂ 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 ਜੀ ਜੀ ਜੀ
ਇੱਥੇ ਮੰਦਰ ਮਸਜਿਦ ਸਦਾ ਰਹਿਣਗੇ, ਪਰ ਉਹ ਇਨਸਾਨ ਸੁਪਨਾ ਹੋ ਜਾਣਗੇ ਜਿਹੜੇ ਆਪਸ ਚ ਧਰਮਾਂ ਦੇ ਨਾਂ ਤੇ ਲੜਾਈਆਂ ਕਰਨਗੇ ਤੇ ਕਰਵਾਉਣਗੇ।
ਹਾਂ ਹੂੰ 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 ਹੂੰ
ਮੰਦਰਾਂ, ਮਸਜਿਦਾਂ, ਗੁਰਦੁਆਰਿਆਂ ਦੀ ਜਗ੍ਹਾ ਦੇਸ਼ ਦੇ ਥਾਂ ਥਾਂ ਮੰਗਣ ਵਾਲਿਆਂ ਤੇ ਵੀ ਰਹਿਮ ਕਰਨਾ ਚਾਹੀਦਾ ਹੈ।
ਹੂੰ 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 ਹੂੰ
ਅੱਜ ਦੁਨੀਆ ਦੀ ਸਭ ਤੋਂ ਬੜੀ ਮੂਰਤੀ ਬਣਾ ਕੇ ਅਗਰ ਕਿਤੇ ਲੱਗਣੀ ਚਾਹੀਦੀ ਹੈ, ਅਗਰ ਮੇਰੇ ਅੱਲਾ, ਮੇਰੇ ਖੁਦਾ ਪਾਕ ਪਰਵਰਦਿਗਾਰ, ਕਿ ਮੈਨੂੰ ਬੜੀ ਖੁਸ਼ੀ ਹੈ ਹਜ਼ਰਤ ਮੁਹੰਮਦ ਸਾਹਿਬ ਕਿ ਮੈਂ ਤੇਰਾ ਉਮਤੀ ਹਾਂ।
ਹੂੰ ਹੂੰ ਹੂੰ
ਮੈਂ ਅੱਜ ਇਹ ਚਾਹੁੰਦੀ ਹਾਂ ਕਿ ਅਗਰ Manju Qureshi ਬਹੁਤ ਬੜੀ ਦੌਲਤਮੰਦ ਹੁੰਦੀ ਤਾਂ ਦੁਨੀਆ 'ਚ ਸਭ ਤੋਂ ਬੜਾ ਅਗਰ ਕੋਈ ਸਥਾਨ ਬਣਾਉਣਾ ਤਾਂ ਮੈਂ ਅੱਜ ਗੁਰੂ ਗੋਬਿੰਦ ਸਿੰਘ ਜੀ ਦਾ ਬਣਾਉਂਦੀ, ਕਿ ਪਿਤਾ ਨੂੰ ਕੁਰਬਾਨ ਕਰਤਾ, ਬੱਚਿਆਂ ਦੀ ਸ਼ਹਾਦਤ ਦੇਤੀ, ਮਾਂ ਦੀ ਸ਼ਹਾਦਤ ਦੇਤੀ, ਔਰ ਖੁਦ ਲਈ ਨਹੀਂ, ਕਿਸੇ ਵਾਸਤੇ।
ਹੂੰ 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 ਜੀ ਹੂੰ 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 ਹੂੰ
ਦੱਸੋ ਇਸ ਤੋਂ ਬੜੀ ਐਗਜ਼ਾਮਪਲ ਕਿੱਥੇ ਹੈ? ਮੈਨੂੰ ਕੋਈ ਦਿਖਾ ਦਿਓ ਨਾ, ਮੈਂ ਮੰਨ ਜਾਵਾਂ।
ਹੂੰ ਹੂੰ ਹੂੰ
ਇਸ ਕਰਕੇ ਮੇਰੇ ਕੋਲ ਉਨੀ ਸਮਰੱਥਾ ਨਹੀਂ ਗੁਰੂ ਸਾਹਿਬ। ਅਗਰ ਮੇਰੇ ਕੋਲ ਕਦੀ ਐਸੀ ਸਮਰੱਥਾ ਆਈ ਕਿ ਮੈਂ ਦੁਨੀਆ ਦੀ ਸਭ ਤੋਂ ਖੂਬਸੂਰਤ ਜਗ੍ਹਾ, ਸਭ ਤੋਂ ਕੀਮਤੀ ਜਗ੍ਹਾ, ਸਭ ਤੋਂ ਬੜੀ ਜਗ੍ਹਾ ਉਹ ਗੁਰੂ ਗੋਬਿੰਦ ਸਿੰਘ ਜੀ ਦੀ ਸਥਾਪਿਤ ਕਰਾਂ, ਇਹ ਮੇਰੀ ਅੰਦਰ ਦੀ ਭਾਵਨਾ ਹੈ।
ਹੂੰ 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 ਹੂੰ
ਪਰ ਮੇਰਾ ਪਿਆਰ ਰਾਮ ਜੀ 'ਚ ਵੀ ਹੈ, ਮੇਰਾ ਅੱਲਾ 'ਚ ਵੀ ਹੈ, ਮੇਰਾ ਸਭ 'ਚ ਹੈ। ਪਰ ਮੈਂ ਗੁਰੂ ਸਾਹਿਬ ਦੀ ਕੁਰਬਾਨੀ ਔਰ ਬੱਚਿਆਂ ਦਾ ਇਸ ਸਰਦੀ 'ਚ ਠੁਰ-ਠੁਰ ਕਰਦੇ ਕਿਸੇ ਅੱਗੇ ਝੁਕਣਾ ਨਾ, ਕੁਰਬਾਨ ਹੋ ਜਾਣਾ, ਮੇਰੇ ਲਹੂ ਖੂਨ ਦੇ ਅੰਸੂ ਉਹਦੀ ਇਹ ਕਹਾਣੀ ਨੂੰ ਸੁਣ ਕੇ ਆਉਂਦੇ ਐ। ਜਦ ਤੱਕ ਮੰਜੂ ਦੇ ਦਮ 'ਚ ਦਮ ਹੈ, Manju Qureshi ਦਾ ਰੋਮ ਰੋਮ, ਮੈਂ ਇੱਕ ਜ਼ੁਬਾਨ ਨਾਲ ਉਪਮਾ ਕਰਾਂ ਗੁਰੂ ਗੋਬਿੰਦ ਸਿੰਘ ਤੁਹਾਡੀ ਪੂਰੀ ਨਹੀਂ ਕਰ ਸਕਦੀ। ਮੇਰਾ ਰੋਮ ਰੋਮ ਅਗਰ ਗੁਰੂ ਸਾਹਿਬ ਦੀ ਸ਼ਹਾਦਤ ਦੀ ਗੱਲ ਕਰੇ ਤਾਂ ਮੈਂ ਉਹ ਵੀ ਉਪਮਾ ਪੂਰੀ ਨਹੀਂ ਕਰ ਸਕਦੀ।
ਬਿਲਕੁਲ Manju Qureshi ਜੀ, ਤੁਸੀਂ ਗੁਰੂ ਗੋਬਿੰਦ ਸਿੰਘ ਪ੍ਰਤੀ ਤੁਹਾਡੀ ਅਥਾਹ ਪਿਆਰ ਹੈ, ਹਨਾ, ਮੁਹੱਬਤ, ਕਦਰ, ਅਦਬ। ਤਾਂ ਗੁਰੂ ਸਾਹਿਬ ਦਾ ਇੱਕ ਸੱਦਾ ਹੈ ਕਿ ਹਰੇਕ ਪ੍ਰਾਣੀ ਨੂੰ ਵੀ ਉਹ ਅੰਮ੍ਰਿਤਧਾਰੀ ਹੋਣ, ਅੰਮ੍ਰਿਤ ਛਕਣ, ਸਿੱਖ ਸੱਜਣ।
ਹੂੰ
ਇਹਦੇ ਸੰਬੰਧੀ ਤੁਹਾਡਾ?
ਗੁਰੂ ਸਾਹਿਬ ਕਦੇ ਵੀ ਇਹ ਨਹੀਂ ਕਹਿੰਦੇ ਕਿ ਆਪਣਾ ਧਰਮ ਛੱਡ ਕੇ ਕਿਸੇ ਧਰਮ ਚ ਆਓ।
ਵੈਰੀ ਗੁੱਡ ਜੀ।
ਮੈਂ ਪੱਕੀ ਮੁਸਲਮਾਨ ਆ ਔਰ ਮੈਂ ਰਸੂਲੇ ਕਰੀਮ ਦੀ ਉਮਤੀ ਹਾਂ, ਅੱਲਾ ਨੂੰ ਮੰਨਣ ਵਾਲੀ ਹਾਂ, ਪਰ ਅਗਰ ਕੋਈ ਨਜਾਇਜ਼ ਗੱਲ ਕਹੇਗਾ ਤਾਂ ਚੂੰ ਕਾ ਰਾਜ ਹਮਾ ਹੀਲ ਤੇ ਦਰ ਗੁਜ਼ਸ਼ਤ, ਹਲਾਲ ਅਸਤ ਬੁਰਦਨ ਵ ਸ਼ਮਸ਼ੀਰ ਦਸਤ।
ਹੂੰ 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 ਆਹਾ, ਓਕੇ ਜੀ। ਹੂੰ ਹੂੰ ਹੂੰ
ਮੈਂ ਗੁਰੂ ਗੋਬਿੰਦ ਸਿੰਘ ਜੀ ਤੋਂ ਗੁੜਤੀ ਲੈ ਕੇ ਨਤਮਸਤਕ ਹੋ ਕੇ ਨਮਾਜ਼ ਪੜ੍ਹ ਕੇ ਜੈਕਾਰਾ ਦਸ਼ਮ ਪਿਤਾ ਤੇਰਾ ਲਾਉਂਦੀਆਂ ਲਾਉਂਦੀ ਰਹੂੰ।
ਹੂੰ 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 ਜਿਵੇਂ ਕਿ ਸਾਡਾ ਸੈਕੂਲਰ ਦੇਸ਼ ਹੈ ਦੁਨੀਆ ਦੇ ਵਿੱਚ, ਹਨਾ, ਧਰਮ ਨਿਰਪੱਖ, ਇਹਦੀ ਵੱਖਰੀ ਪਛਾਣ ਹੈ। ਤੇ ਕੀ ਇੰਨੀ ਦਿਨੀ ਇਹ ਧਰਮ ਨਿਰਪੱਖਤਾ ਨਾਲ ਦੇਸ਼ ਬਿਲਕੁਲ ਢੁਕ ਰਿਹਾ ਹੈ, ਸਹੀ ਚੱਲ ਰਿਹਾ ਹੈ? ਤੁਹਾਡੇ ਕੀ ਕਿਵੇਂ ਦੇਖਦੇ ਹੋ ਤੁਸੀਂ?
ਜੇ ਦੇਸ਼ ਸਹੀ ਚੱਲ ਰਿਹਾ ਹੈ ਤਾਂ ਦੇਸ਼ ਦਾ ਦੁਨੀਆ 'ਚ ਨਾਂ ਹੈ, ਨਹੀਂ ਤਾਂ ਲਮਹੋਂ ਨੇ ਖਤਾ ਕੀ ਥੀ, ਸਦੀਆਂ ਨੇ ਸਜ਼ਾ ਪਾਈ।
ਹੂੰ ਹੂੰ ਜੀ। ਹੂੰ ਜੀ।
ਲਮਹਾ ਇੱਕ ਮਿੰਟ ਦਾ ਸੌਵਾਂ ਹਿੱਸਾ,
ਹੂੰ ਹੂੰ ਹੂੰ
ਕਿੰਨੀ ਕੁ ਵੱਡੀ ਖਤਾ ਕਰੇਗਾ ਕੋਈ ਇੰਨੇ ਕੁ ਸਕਿੰਟ 'ਚ?
ਹੂੰ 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 ਹੂੰ
ਸਕਿੰਟ ਦੇ ਸੌਵੇਂ ਹਿੱਸੇ 'ਚ ਕੀ ਖਤਾ ਹੋਏਗੀ?
ਹੂੰ ਜੀ।
ਉਹ ਖਤਾ ਕਿੰਨੀ ਵੱਡੀ ਹੋਏਗੀ ਕਿ ਜਿਹਦੀ ਸਦੀਆਂ ਨੇ ਸਜ਼ਾ ਪਾਈ।
ਹੂੰ ਜੀ।
ਇਸ ਕਰਕੇ ਸਭ ਨੂੰ ਨਾਲ ਲੈ ਕੇ ਚੱਲਣਾ, ਦਿਲ ਤੋਂ ਸੱਚੇ ਹੋਣਾ।
ਹੂੰ
ਕੋਈ ਇਨਸਾਨ ਤਾਂ ਨਹੀਂ ਦੇਖ ਸਕਦਾ, ਪਰ ਇੱਕ ਤਾਕਤ ਹੈ ਜੋ ਦੇਖ ਸਕਦੀ ਹੈ, ਉਹ ਫਿਰ ਹੱਕ ਅਦਾ ਕਰਦੀ ਹੈ।
ਹੂੰ ਜੀ। ਹੂੰ
ਉਹ ਫਿਰ ਅੱਜ ਔਰੰਗਜ਼ੇਬ ਦੀ ਮੜੀ ਤੇ ਕੋਈ ਦੀਵਾ ਨਹੀਂ ਬਾਲਦਾ, ਔਰ ਸਾਡੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਵਸ ਮਨਾਏ ਜਾਂਦੇ ਨੇ, ਪਾਸ ਮੰਗਦੇ ਆ ਕਿ ਗੱਡੀ ਲੰਘ ਜੇ, ਪਾਸ ਲਾਓ ਗੱਡੀ ਤੇ, ਕਿਉਂਕਿ ਉਹਨਾਂ ਬੱਚਿਆਂ ਨੇ ਬਹੁਤ ਬੜੀ ਸ਼ਹਾਦਤ ਦਿੱਤੀ ਹੈ, ਬਹੁਤ ਬੜੀ ਸ਼ਹਾਦਤ ਦਿੱਤੀ ਹੈ, ਨਹੀਂ ਕੋਈ ਦੇ ਸਕਦਾ।
ਹੂੰ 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 Manju Qureshi ਜੀ, ਬੱਚਿਆਂ ਦੀ ਸ਼ਹਾਦਤ ਨੂੰ, ਸਾਹਿਬਜ਼ਾਦਾ ਫਤਿਹ ਸਿੰਘ, ਜ਼ੋਰਾਵਰ ਸਿੰਘ, ਉਹਨਾਂ ਦੀ ਸ਼ਹਾਦਤ ਨੂੰ ਮੋਦੀ ਸਰਕਾਰ ਨੇ ਇੱਕ ਬਾਲ ਦਿਵਸ ਵਜੋਂ ਮਨਾਉਣ ਦਾ ਪਿਛਲੇ ਸਾਲ ਐਲਾਨ ਕੀਤਾ ਸੀ, ਗਿਆ।
ਅਸੀਂ ਉਹਨਾਂ ਦੇ ਅਸੀਂ ਉਹਨਾਂ ਦੇ
ਇਹ ਦੂਸਰੀ ਵਾਰ ਇਹ ਪ੍ਰੋਗਰਾਮ ਦੇਸ਼ ਪੱਧਰ ਉੱਤੇ ਇਹ ਹੋਇਆ।
ਦੇਖੋ, ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਅਗਰ ਉਹ ਇਹ ਮਨਾਉਂਦੇ ਹੈ, ਇਹ ਉਹਨਾਂ ਦਾ ਵੱਡਾਪਨ ਹੈ, ਉਹਨਾਂ ਦੀ ਗ੍ਰੇਟਨੈਸ ਹੈ।
ਹਾਂਜੀ, ਹੂੰ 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 ਜੀ, ਹੂੰ ਹੂੰ ਹੂੰ
ਦੁਸ਼ਮਣ ਵੀ ਅੱਛਾ ਕੰਮ ਕਰੇ, ਅਸੀਂ ਉਹਦੀ ਤਾਰੀਫ ਕਰਦੇ ਹਾਂ, ਪਰ ਅਸੀਂ ਇਹ ਵੀ ਕਹਿੰਦੇ ਹਾਂ ਕਿ ਨਾ ਭੁੱਲਿਓ, ਭੁੱਲਿਓ ਨਾ, ਅਸੀਂ ਭੁੱਲਣ ਨਹੀਂ ਦੇਣਾ ਗੁਰੂ ਤੇਗ ਬਹਾਦਰ ਸਾਹਿਬ ਦੀ ਕੁਰਬਾਨੀ ਨੂੰ।
ਹੂੰ ਜੀ, ਹੂੰ ਹੂੰ
ਅੱਜ ਹਿੰਦੁਸਤਾਨ ਚੋਂ ਪਹਿਲੀ ਆਵਾਜ਼ ਬਣ ਕੇ ਮੈਨੇ ਇਹ ਗੱਲ ਉਠਾਈ ਹੈ, ਮੈਂ ਚਾਹੁੰਦੀ ਹਾਂ ਸਾਰੀ ਦੁਨੀਆ ਉਠਾਏ, ਸਾਰੀ ਦੁਨੀਆ ਕਹੋ ਕਿ ਹੱਕ ਅੱਜ ਪਹਿਲੇ ਨੰਬਰ ਦੇ ਉੱਤੇ ਅਗਰ ਦੀਵੇ ਜਗਣਗੇ ਤਾਂ ਪਹਿਲਾਂ Sis Ganj ਗੁਰਦੁਆਰਾ ਸਾਹਿਬ ਦੇ ਵਿੱਚ ਦੀਵੇ ਜਗਾਓ, ਫਿਰ ਉੱਥੇ ਨਤਮਸਤਕ ਹੋ ਕੇ ਉਹਨਾਂ ਤੋਂ ਆਸ਼ੀਰਵਾਦ ਲੈ ਕੇ ਸ਼੍ਰੀ ਰਾਮਚੰਦਰ ਜੀ ਦੇ ਜਾ ਕੇ ਆਪਣਾ ਹੱਕ ਅਦਾ ਕਰੋ।
ਹੂੰ ਜੀ ਜੀ, ਹੂੰ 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 ਹੂੰ
ਔਰ ਸਾਰੇ ਜਾਓ, ਸਾਰਿਆਂ ਨੂੰ ਜਾਣਾ ਵੀ ਚਾਹੀਦਾ।
ਹੂੰ
ਕੋਈ ਗੱਲ ਨਹੀਂ, ਮਸਜਿਦਾਂ ਮੰਦਰਾਂ ਨੂੰ ਇਨਸਾਨ ਦੀ ਕੀ ਹਸਤੀ ਹੈ, ਬਣਾਵੇ ਔਰ ਮਿਟਾ ਦੇਵੇ, ਕੋਈ ਰੱਬ ਨੂੰ ਬੇਘਰ ਕਦੀ ਨਹੀਂ ਕਰ ਸਕਦਾ।
ਹੂੰ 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 ਜੀ ਜੀ।
ਜਿਹੜੇ ਕਿਸੇ ਨੂੰ ਬੇਘਰ ਕਰਦੇ ਆ, ਉਹਨਾਂ ਨੂੰ ਪਹਿਲਾਂ ਕੁਦਰਤ ਬੇਘਰ ਕਰ ਦਿੰਦੀ ਹੈ।
ਹੂੰ ਹੂੰ ਹੂੰ
ਹਰ ਇੱਕ ਦਾ ਇੰਤਜ਼ਾਮ ਕਰਨ ਵਾਲਾ ਉੱਪਰ ਬੈਠਾ ਹੈ।
ਹੂੰ ਹੂੰ ਹੂੰ
ਕੋਈ ਕਿਸੇ ਨਾਲ ਕੁਝ ਨਹੀਂ ਕਰ ਸਕਦਾ, ਕਿਸੇ ਦੀ ਹਸਤੀ ਨਹੀਂ ਹੈ।
ਹੂੰ ਹੂੰ
ਜਦੋਂ ਮਾਰਨ ਵਾਲਿਆਂ ਨੇ ਕਿਸੇ ਨੂੰ ਮਾਰਨਾ ਸੀ, ਉਹਨਾਂ ਨਾਲ ਤਦਾਦ ਨਹੀਂ ਸੀ, ਇੰਨੇ ਬੰਦੇ ਸੀ ਤਾਂ ਵੀ ਮਰ ਗਏ।
ਹੂੰ ਹੂੰ ਹੂੰ
ਕਿਸੇ ਨੇ ਕਿਸੇ ਇੱਕ ਵਾਰ ਕਬਰਸਤਾਨ 'ਚ ਜਾਂ ਮੜੀਆਂ 'ਚ ਜਾ ਕੇ ਦੇਖਿਆ, ਕਹਿੰਦੇ ਇਹ ਬੰਦਾ ਵੀ ਮਰ ਗਿਆ।
ਹੂੰ ਹੂੰ
ਕਿਸੇ ਨੇ ਪੁੱਛਿਆ ਇਹ ਕਿਉਂ ਕਹਿ ਰਹੇ ਆ ਕਿ ਇਹ ਬੰਦਾ ਵੀ ਮਰ ਗਿਆ?
ਹੂੰ
ਕਹਿੰਦਾ ਇਹ ਵਿਚਾਰਾ ਸਾਰੀ ਜ਼ਿੰਦਗੀ ਸੱਚ ਨਹੀਂ ਬੋਲਿਆ ਕਿ ਕਿਤੇ ਮੈਂ ਮਾਰ ਨਾ ਦਿੱਤਾ ਜਾਵਾਂ।
ਹੂੰ ਹੂੰ
ਪਰ ਬੜੀ ਹੈਰਾਨੀ ਦੀ ਗੱਲ ਹੈ, ਮੌਤ ਇਸ ਨੂੰ ਵੀ ਆ ਗਈ।
ਹੂੰ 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 ਜੀ, ਓਕੇ।
ਮਤਲਬ ਕਿ ਤੁਸੀਂ ਸੱਚ ਬੋਲਣ ਔਰ ਹੱਕ ਦੀ ਗੱਲ ਕਰਨ ਵੇਲੇ ਅਗਰ ਇਹ ਸੋਚੋ ਕਿ ਮਾਰ ਨਾ ਦਿੱਤੇ ਜਾਈਏ, ਮੌਤ ਨੇ ਤਾਂ ਤਾਂ ਵੀ ਨਹੀਂ ਛੱਡਣਾ, ਉਹਨੇ ਤਾਂ ਆਉਣਾ ਹੀ ਆਉਣਾ ਹੈ।
ਹੂੰ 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 ਹਾਂ ਜੀ।
ਫਿਰ ਕਿਉਂ ਨਾ ਹੱਕ ਔਰ ਸੱਚ ਦੀ ਗੱਲ ਡੰਕੇ ਦੀ ਚੋਟ ਤੇ ਕਹੀਏ ਕਿ ਜੋ ਤੋ ਪ੍ਰੇਮ ਖੇਲਨ ਕਾ ਚਾਓ ਤਾਂ ਸਿਰ ਧਰ ਤਲੀ ਗਲੀ ਮੋਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ।
ਹੂੰ ਬਿਲਕੁਲ ਬਿਲਕੁਲ। ਸੋ ਇਹ ਸਨ ਸਾਡੇ ਨਾਲ Manju Qureshi ਜੀ, ਜਿਨ੍ਹਾਂ ਦਾ ਆਪਣੇ ਤੌਰ ਤੇ ਹੀ ਇੱਕ ਵੱਡਾ ਨਾਂ ਹੈ, ਇੱਕ ਵੱਡਾ ਬੁਲਾਰਾ ਨੇ, ਸਮਾਜ ਸੇਵੀ ਨੇ, ਤੇ ਸਾਡੇ ਚੈਨਲ e-Mission Punjabi ਨਾਲ ਅੱਜ ਉਹਨਾਂ ਨੇ ਸਮਾਂ ਦਿੱਤਾ। ਸੋ ਬੀਬੀ Manju Qureshi ਜੀ, ਤੁਹਾਡਾ ਧੰਨਵਾਦ, ਸ਼ੁਕਰੀਆ।
ਬਹੁਤ ਬਹੁਤ ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸਲਾਮ ਅਲੈਕਮ, ਜੈ ਸ਼੍ਰੀ ਰਾਮ।
e-Mission Punjabi.